ਹਾਜੀਪੁਰ ਦੇ ਨੇੜਲੇ ਪਿੰਡ ਚੱਕੜਿਆਲ ਵਿੱਚ ਸਰਪੰਚ ਤੇ ਮਹਿਲਾ ਵਿਚਕਾਰ ਭਿੜੰਤ, ਦੋਵੇਂ ਪਾਸਿਆਂ ਤੋਂ ਗੰਭੀਰ ਇਲਜ਼ਾਮ। ਹਾਜੀਪੁਰ ਦੇ ਨੇੜਲੇ ਪਿੰਡ ਚੱਕੜਿਆਲ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੰਦੇ ਪਾਣੀ ਦੀ ਪਾਈਪ ਨਾ ਪਾਉਣ ਦੇ ਮਾਮਲੇ ਨੂੰ ਲੈ ਕੇ ਪਿੰਡ ਦੇ ਸਰਪੰਚ ਅਤੇ ਇੱਕ ਮਹਿਲਾ ਵਿਚਕਾਰ ਤਿੱਖੀ ਤਕਰਾਰ ਹੋ ਗਈ। ਮਹਿਲਾ ਦਾ ਦੋਸ਼ ਹੈ ਕਿ ਜਦੋਂ ਉਹ ਗੰਦੇ ਪਾਣੀ ਦੀ ਨਿਕਾਸੀ ਲਈ ਪਾਈਪ ਪਾਉਣ ਲੱਗੀ ਤਾਂ ਸਰਪੰਚ ਨੇ ਉਸ ਨਾਲ ਬਦਸਲੂਕੀ ਕੀਤੀ, ਉਸ ਦੇ ਵਾਲ ਫੜ ਕੇ ਖਿੱਚੇ ਅਤੇ ਉਸ ਨੂੰ ਧਮਕੀਆਂ ਵੀ ਦਿੱਤੀਆਂ। ਉੱਥੇ ਹੀ ਜਦੋਂ ਇਸ ਮਾਮਲੇ ਬਾਰੇ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਸਰਪੰਚ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਉਸਨੇ ਕਿਸੇ ਵੀ ਤਰ੍ਹਾਂ ਦੀ ਮਾਰਪੀਟ ਜਾਂ ਬਦਸਲੂਕੀ ਨਹੀਂ ਕੀਤੀ। ਇਸ ਮਾਮਲੇ ਨੂੰ ਲੈ ਕੇ ਹੁਣ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਹਨ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸੱਚ ਕੌਣ ਬੋਲ ਰਿਹਾ ਹੈ? ਸੱਚਾਈ ਜਾਣਨ ਲਈ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਕੀ ਨਾ ਤੁਹਾਡਾ?
ਨਿਸ਼ਾ ਦੇਵੀ ਜੀ।
ਤੇ ਇਹ ਕੀ ਸੀਗਾ ਤੁਹਾਡੀ ਪੈਪ ਦਾ ਰੋਲਾ ਕੀ ਹੈ ਕਿ ਮਾਰ ਕੁਟਾਈ ਦਾ?
ਇਹ ਜੀ ਗੰਦੇ ਪਾਣੀ ਮਤਲਬ ਰੁਕਦਾ ਹੈਗਾ ਅੰਦਰ, ਬਲੌਕ ਹੋਈ ਹੋਈ ਪਾਈਪ, ਜੋ ਕਿ ਮਤਲਬ ਇੱਧਰ ਸਾਡੇ ਕੰਧ ਦੇ ਨਾਲ ਨਾਲ ਹੀ ਪਾਏ ਗੇਟ ਵਿੱਚ, ਤੇ ਉਹ ਫਿਰ ਸਾਨੂੰ ਮਤਲਬ ਨਹੀਂ ਪਾਣ ਦਿੰਦਾ ਸਰਪੰਚ। ਉਹ ਕਹਿੰਦਾ ਕਿ ਮੈਂ ਪਿੰਡ ਦਾ ਰਾਜਾ ਹਾਂ, ਮੈਂ ਪਿੰਡ ਦਾ ਸਰਪੰਚ ਹਾਂ ਤੇ ਮੈਨੂੰ ਮਤਲਬ ਮੈਨੂੰ ਪੁੱਛੀਏ ਜੋ ਵੀ ਕੰਮ ਕਰਨਾ ਕਰੋ। ਅਸੀਂ ਬੋਲੇ ਜਦ ਕੋਈ ਦਿੱਕਤ ਹੀ ਹੈ ਨਹੀਂ, ਜਦ ਸਾਨੂੰ ਪੁੱਛਣਾ ਕੀ ਇਹਦੇ ਵਿੱਚ, ਅਸੀਂ ਤਾਂ ਗੰਦਾ ਪਾਣੀ ਕੱਢਣਾ। ਉਹ ਕਹਿੰਦਾ ਨਹੀਂ ਜੀ, ਮੈਂ ਨਹੀਂ ਨਿਕਲਣ ਦੇਣਾ। ਇੱਕ ਦਿਨ ਰੋਕਿਆ, ਦੂਜੇ ਦਿਨ ਇੱਕ ਦਿਨ ਲੜਾਈ ਕੀਤੀ, ਫਿਰ ਦੂਜੇ ਦਿਨ ਰੋਕਿਆ, ਦੂਜੇ ਦਿਨ ਫਿਰ ਤਾਂ ਹੱਥੋਂ ਪਾਈ ਕਰ ਲਿਆ ਉਹਨੇ। ਤੇ ਮੇਰੇ ਬੱਚੇ ਇੱਥੇ ਨਹੀਂ ਰਹਿੰਦੇ, ਮੇਰੇ ਬੱਚੇ ਪੜ੍ਹਦੇ ਲਿਖਦੇ ਨੇ ਤੱਕ, ਤੇ ਮੇਰਾ ਘਰ ਵਾਲਾ ਵੀ ਦਿਹਾੜੀ ਲਾਉਂਦਾ ਤੇ ਮੈਨੂੰ ਹੀ ਧਮਕੀ ਦਿੰਦਾ ਉਹ। ਇਹ ਨਹੀਂ ਕਿ ਆਉਂਦਾ ਨਹੀਂ, ਉਹ ਦੂਏ ਤੀਜੇ ਦਿਨ ਇੱਥੇ ਸਾਡੇ ਘਰ ਆਈਏ ਤਾਂ ਮੈਨੂੰ ਡਰਾਵਾ ਦੇਈ ਜਾਂਦਾ ਹੈ ਕਿ ਮੈਂ ਤੈਨੂੰ ਛੱਡਣਾ ਨਹੀਂ, ਤੇਰੇ ਘਰ ਵਾਲਾ ਮਾਰ ਦੇਣਾ, ਇਦਾਂ ਵੀ ਕਹਿੰਦਾ, ਧਮਕੀਆਂ ਦਿੰਦਾ ਹੈ। ਅਸੀਂ ਤਾਂ ਗਰੀਬ ਬੰਦੇ ਹਾਂ ਜੀ, ਅਸੀਂ ਤਾਂ ਅੱਗੇ ਬੰਦਾ ਦਿਹਾੜੀਦਾਰ ਹੈ, ਰੋਟੀ ਮਸਾਂ ਖਾਂਦੇ ਹਾਂ। ਬੰਦਾ ਦਿਹਾੜੀ ਮਜ਼ਦੂਰੀ ਕਰਦਾ ਤਾਂ ਰੋਟੀ ਮਸਾਂ ਖਾਂਦੇ ਹਾਂ, ਸਾਨੂੰ ਕੋਈ ਹੋਰ ਆਮਦਨ ਹੈ ਨਹੀਂ ਜੀ। ਉਹ ਕਹਿੰਦਾ ਕਿ ਮੇਰਾ ਪਿੰਡ ਸਾਰਾ ਆਪਣਾ ਹੈ ਤੇ ਮੈਂ ਸਰਪੰਚ ਹਾਂ ਤੇ ਤੁਹਾਡਾ ਮੈਂ ਤੁਹਾਨੂੰ ਪੀੜੀ ਰੱਖ ਦਾਂਗਾ। ਅਸੀਂ ਉਹ ਵੋਟਾਂ ਦੀ ਰੰਜਿਸ਼ ਰੱਖਦਾ ਜੀ ਅਸਲ ਵਿੱਚ ਨਾ, ਅਸੀਂ ਉਹਨੂੰ ਵੋਟਾਂ ਨਹੀਂ ਪਾਈਆਂ। ਵੋਟਾਂ ਵਿੱਚ ਹੋਰ ਵੀ ਕੋਈ ਭਾਜੀ ਖੜੇ ਹੈ, ਅਸੀਂ ਵੋਟਾਂ ਉਹਨੂੰ ਪਾਈਆਂ, ਇਹਨੇ ਸਾਡੇ ਕੋਲ ਮੰਗੀਆਂ ਨਹੀਂ, ਅਸੀਂ ਪਾਈਆਂ ਨਹੀਂ। ਤੇ ਹੁਣ ਇਹ ਵੋਟਾਂ ਦੀ ਰੰਜਿਸ਼ ਛੱਡਦਾ ਹੀ ਨਹੀਂਗਾ। ਇਹਨੂੰ 6-7 ਸਾਲ ਹੋਈ ਗਏ ਜੀ ਸਾਨੂੰ ਪਰੇਸ਼ਾਨ ਕਰਦੇ ਨੂੰ। ਪਹਿਲਾਂ ਹੈ ਨਾ ਸਰਪੰਚ ਤਾਂ ਵੀ ਸਾਨੂੰ ਪਰੇਸ਼ਾਨ ਕਰਦਾ। ਜਦੋਂ ਬਣਿਆ ਸਰਪੰਚ ਤੇ ਕਹਿੰਦਾ ਰਿਹਾ ਕਿ ਜੋ ਹੁਣ ਮੈਂ ਸਰਪੰਚ ਬਣ ਗਿਆ, ਹੁਣ ਤੁਹਾਨੂੰ ਦੱਸਾਂਗਾ। ਤੇ ਹੁਣ ਇਹ ਤਾਂ ਚੀਜ਼ ਕੁਛ ਵੀ ਹੈ ਨਹੀਂ, ਜੇ ਅਸਲ ਵਿੱਚ ਪੁੱਛੋ ਤਾਂ ਕੁਛ ਵੀ ਹੈ ਨਹੀਂ ਹੈ। ਤੇ ਸਾਨੂੰ ਮਤਲਬ ਕਾਹਦੀਆਂ ਧਮਕੀਆਂ? ਜੇ ਕੋਈ ਉਹਨੂੰ ਲੱਗਦਾ ਹੈ ਕੋਈ ਪੰਚਾਇਤ ਮੈਂਬਰ ਲਈ ਆਉਂਦਾ, ਫਿਰ ਇਕੱਲਾ ਹੀ ਆਉਂਦਾ ਉਹ, ਜਦੋਂ ਵੀ ਆਉਂਦਾ ਤਾਂ ਇਕੱਲਾ ਹੀ ਆਉਂਦਾ ਹੈ।
ਨਹੀਂ, ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜਿੱਦਾਂ ਪੈਪ ਪਾਉਣੀ ਸੀ ਤਾਂ ਮੈਨੂੰ ਮਤਲਬ ਇਤਲਾਹ ਦਿੰਦੇ ਤਾਂ ਮੈਂ
ਨਹੀਂ, ਅਸੀਂ ਕਿਉਂ ਤਲਾਹ ਦਿੰਦੇ? ਤਲਾਹ ਤਾਂ ਅਸੀਂ ਤਾਂ ਦਿੰਦੇ ਉਹਨੂੰ ਕਿ ਜੇ ਅਸੀਂ ਕੋਈ ਗਲਤ ਕੰਮ ਕਰਨੇ ਆ। ਅਸੀਂ ਤਲਾਹ ਤਾਂ ਦਿੰਦੇ ਉਹਨੂੰ ਜੇ ਅਸੀਂ ਉਹਦੇ ਕੋਲ ਕੁਝ ਲੈਣਾ ਹੈ ਜਾਂ ਮੰਗਣ ਨੇ ਕੁਝ ਉਹਦੇ ਕੋਲੋਂ। ਸਾਡੇ ਕੋਲ ਜੋ ਹੈਗਾ ਅਸੀਂ ਪੈਪ ਪਾਈ ਆ, ਮਾੜਾ ਜਿਹਾ ਟੋਟਾ ਪਾ ਕੇ ਤਾਂ ਪਾਣੀ ਨਿਕਲਦਾ ਕੱਢਣਾ। ਜੇ ਹੁਣ ਨਹੀਂ ਨਿਕਲਦਾ ਤਾਂ ਕੋਈ ਗੱਲ ਨਹੀਂ, ਅਸੀਂ ਅੰਦਰ ਵੀ ਕਰ ਲਿਆ, ਪਰ ਉਹਦਾ ਹੱਥੋਂ ਪਾਈਏ ਪਾਣ ਕਰਨ ਦਾ ਹੈ ਨਾ ਕੋਈ ਮਤਲਬ। ਜਦੋਂ ਫੋਟੋ ਲੱਗੀ ਆ, ਪ੍ਰੂਫ ਹੈ ਜਦੋਂ ਸਾਡੇ ਕੋਲ, ਅਸੀਂ ਤਾਂ ਕੁਝ ਕਹਿ ਨਹੀਂ ਸਕਦੇ। ਜਦੋਂ ਫੋਟੋ ਦੱਸਦੇ ਆ ਕੀ ਕੀਤਾ ਉਹਨੇ, ਕੀ ਨਹੀਂ ਕੀਤਾ, ਤਾਂ ਅਸੀਂ ਤਾਂ ਮੂੰਹ ਤੇ ਅਸੀਂ ਕੁਝ ਨਹੀਂ ਕਹਿੰਦੇ ਕੀ ਕੀਤਾ ਉਹਨੇ। ਉਹ ਫੋਟੋ ਦੱਸਦੀਆਂ ਪਈਆਂ ਵੀ ਸਾਡੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਅਸੀਂ ਚਾਹੁੰਦੇ ਹਾਂ ਕਿ ਜੋ ਵੀ ਹੈਗੀ ਹੈ ਕਾਰਵਾਈ ਉਹਦੇ ਤੇ ਕੀਤੀ ਜਾਏ, ਵੀ ਸਰਪੰਚ ਹੈ, ਉਹ ਮੁਖੀ ਹੈ ਪਿੰਡ ਦਾ, ਉਹਨੇ ਸਾਡਾ ਧੱਕੋਸ਼ਾਹੀ ਕੀਤੀ ਹੈ।
ਜਬਰੀ ਕੀਤੀ ਹੈ ਤੇ ਜਬਰੀ ਕੀਤੀ ਹੈ ਤੇ ਉਹਨੂੰ ਇਹਦਾ ਮਤਲਬ ਭੁਗਤਾਨ ਕਰਨਾ ਚਾਹੀਦਾ, ਮਤਲਬ ਸਰਕਾਰ ਨੂੰ, ਜੋ ਵੀ ਹੈਗਾ ਸਾਡਾ ਪ੍ਰਸ਼ਾਸਨ। ਪ੍ਰਸ਼ਾਸਨ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ। ਪ੍ਰਸ਼ਾਸਨ ਵੀ ਇੱਥੇ ਹੈ, ਉਹਨਾਂ ਨੇ ਵੀ ਮੌਕਾ ਦੇਖਿਆ ਹੈ, ਬੋਲਦੇ ਨਹੀਂ, ਗਲਤ ਤਾਂ ਕੁਝ ਵੀ ਹੈ ਨਹੀਂ।
ਤੁਸੀਂ ਥਾਣੇ 'ਚ ਲੈ ਕੇ ਤੁਸੀਂ ਥਾਣੇ ਨੂੰ ਕੀ ਕਹਿੰਦੇ?
ਉਹਨਾਂ ਨੇ ਜੀ ਸਾਡਾ ਕੋਈ ਫੈਸਲਾ ਨਹੀਂ ਜੀ ਕੀਤਾ।
ਤੇ ਉਹ ਥਾਣੇ ਨਾਲ ਕੋਈ ਗੱਲ ਨਹੀਂ?
ਨਹੀਂ ਜੀ, ਨਹੀਂ ਗੱਲ ਹੋਈ ਜੀ, ਕੋਈ ਫੈਸਲਾ ਨਹੀਂ ਕੀਤਾ ਉਹਨਾਂ ਨੇ ਸਾਡੇ ਨਾਲ। ਉਹਨਾਂ ਨੂੰ ਚਾਹੀਦਾ ਕਿ ਚਲੋ ਫੈਸਲਾ ਕਰਨਾ ਚਾਹੀਦਾ, ਜੇ ਇਹਦੇ ਕੋਈ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਕਿ ਜੋ ਧੱਕਾ ਕੀਤਾ।
ਚਾਹੁੰਦੇ ਕੀ ਹੁਣ ਤੁਸੀਂ?
ਸਾਡੀ ਮੰਗ ਹੈ ਜੀ, ਇਹ ਸਰਪੰਚ ਹੈ ਤੇ ਬਸ ਇਹਦੇ ਵਿੱਚ ਜੋ ਵੀ ਕਾਨੂੰਨ ਦੀ ਹੈਗੀ ਹੈ ਕਾਰਵਾਈ ਕੀਤੀ ਜਾਵੇ। ਜੇ ਅਸੀਂ ਕੁਝ ਵੀ ਨਹੀਂ ਕੀਤਾ, ਇਹਨੇ ਪਹਿਲਾਂ ਸਾਡੇ ਪੰਜ ਵਾਰੀ ਚਲਾਨ ਕਰਾਏ ਜੀ ਐਸਡੀਐਮ ਦਫ਼ਤਰ, ਪੰਜ ਵਾਰੀ ਚਲਾਨ ਅਸੀਂ ਹੁਣ ਭੁਗਤੇ ਆਏ ਹਾਂ। ਤੇ ਹੁਣ ਅਸੀਂ ਕੋਈ ਸਾਡੀ ਲੜਾਈ ਨਹੀਂ, ਝਗੜਾ ਨਹੀਂ। ਇਹ ਸਾਨੂੰ ਧਮਕੀਆਂ ਵੀ ਦਿੰਦਾ ਕਿ ਮੈਂ ਜਿਹੜੀ ਤੁਹਾਡੀ ਜ਼ਮੀਨ ਹੈ ਨਾ, ਮਕਾਨ ਹੈ, ਤੁਹਾਡੇ ਜੇਠ ਨੂੰ ਕਰਾ ਦੇਣਾ, ਜੇ ਤੁਸੀਂ ਰਜਿਸਟਰੀ ਕਰਨੀ ਤਾਂ ਕਰੋ, ਨਹੀਂ ਤਾਂ ਮੈਂ ਤੁਹਾਨੂੰ ਇਦਾਂ ਫਸਾਣਾ, ਇਦਾਂ ਕਹਿੰਦਾ।
ਮਸਲਾ ਸਰ ਇਸ ਪ੍ਰਕਾਰ ਹੈ ਕਿ ਉਹ ਗਲੀ ਹੈਗੀ ਸਰਕਾਰੀ, ਪੀਰ ਬਾਬੇ ਵਾਲੀ ਗਲੀ ਹੈ ਔਰ ਪੰਚਾਇਤੀ ਗਲੀ ਹੈ। ਉਸ ਦੀ ਜਿਹੜੀ ਪਾਈਪ ਨੂੰ ਉਹ ਪੁੱਟਣ ਦੀ ਕੋਸ਼ਿਸ਼ ਕਰ ਰਹੇ ਸੀ, ਪੁੱਟੀ ਹੈ ਉਹਨਾਂ ਨੇ। ਪੁੱਟਣ ਤੋਂ ਬਾਅਦ ਮੈਂ ਜਾ ਕੇ ਉਹਨਾਂ ਨੂੰ ਰੋਕਿਆ। ਪਹਿਲੇ ਦਿਨ ਉਹ ਰੁਕ ਗਏ ਆ, ਦੂਸਰੇ ਦਿਨ ਉਹਨਾਂ ਨੇ ਫਿਰ ਉਹ ਨਾਲੀ ਪੁੱਟ ਸੁੱਟੀ ਹੈ। ਮੈਂ ਫਿਰ ਰੋਕਿਆ ਜਾ ਕੇ, ਤਾਂ ਉਹਨਾਂ ਨੇ ਫਿਰ ਮੇਰੇ ਨਾਲ ਜੋ ਵੀ ਕੀਤਾ ਕੁੱਟਮਾਰ ਦਾ, ਤਾਂ ਉਹਨਾਂ ਨੇ ਜੋ ਵੀ ਕਰ ਰਿਹਾ, ਜੋ ਦੱਸਿਆ ਉਹਨਾਂ ਨੇ, ਜੋ ਵੀ ਉਹਨਾਂ ਨੇ ਦੱਸਿਆ, ਵੀਡੀਓ ਬਣਾਈ ਹੈ, ਮੈਨੂੰ ਵੀਡੀਓ ਚਾਹੀਦੀ ਹੈ, ਵੀਡੀਓ ਦਿਖਾਈ ਜਾਏ। ਔਰ ਮੈਂ ਇਹਨਾਂ ਨਾਲ ਕੋਈ ਇੱਦਾਂ ਦੀ ਹਰਕਤ ਨਹੀਂ ਕੀਤੀ। ਮੈਂ ਰੋਕਿਆ, ਵੀਡੀਓ ਸਾਹਿਬ ਨੇ ਰੋਕਿਆ, ਪੁਲਿਸ ਵਾਲਿਆਂ ਨੇ ਰੋਕਿਆ ਉਹਨਾਂ ਨੂੰ, ਇਹ ਕੰਮ ਤੁਸੀਂ ਨਾ ਕਰੋ ਜਦੋਂ ਤੱਕ ਅਗਲਾ ਹੁਕਮ ਨਹੀਂ ਮਿਲਦਾ। ਸ਼ਾਇਦ ਸੀਗੀ, ਹੋਰ ਵੀ ਬੰਦੇ ਸੀਗੇ ਉੱਥੇ ਖੜੇ, ਉਹਨਾਂ ਨੂੰ ਪੁੱਛਿਆ ਜਾਏ। ਤੇ ਅੱਜ 12 ਦਿਨ ਹੋ ਗਏ ਆ ਇਸ ਗੱਲ ਹੋਈ ਨੂੰ, ਤਾਂ ਕੋਈ ਇੱਦਾਂ ਦਾ ਕੋਈ ਇਸ਼ੂ ਨਹੀਂ ਹੈ। ਅੱਜ ਉਹ ਇਸ਼ੂ ਉਠਾ ਕੇ ਬਹਿ ਗਏ ਆ ਵੀ ਸਾਡੇ ਵਾਲ ਪੁੱਟੇ। ਤੁਸੀਂ ਵੀਡੀਓ ਦੇਖ ਲਓ, ਵੀਡੀਓ ਦੇ ਵਿੱਚ ਸ਼ਰੇਆਮ ਦਿਖਾਈ ਦੇ ਰਿਹਾ ਕਿ ਮੈਂ ਹੱਥ ਵੀ ਵਾਲਾਂ ਨੂੰ ਲਾਇਆ, ਮੇਰਾ ਫੜ ਕੇ ਹੱਥ ਉਹਨਾਂ ਨੇ ਆਪਣੇ ਸਿਰ ਤੇ ਰੱਖਿਆ। ਇਕੱਲਾ ਬੰਦਾ, ਮੇਰੇ 25 ਸਾਲ ਬਾਅਦ ਬੱਚੇ ਹੋਏ ਆ, ਮੇਰੇ ਦੋ ਬੱਚੇ ਆ, ਮੈਨੂੰ ਉਹਨਾਂ ਤੋਂ ਖਤਰਾ ਹੈ।
ਤੇ ਹੁਣ ਤੁਸੀਂ ਕਿੱਦਾਂ ਦੇਖਦੇ ਹੋ ਇਸ ਮਾਹੌਲ ਨੂੰ ਦੇਖ ਕੇ?
ਮੈਂ ਤਾਂ ਮਾਹੌਲ ਨੂੰ ਇਸ ਕਰਕੇ ਇਦਾਂ ਦੇਖਦਾ ਵੀ ਜੇ ਉਸ ਮਾਹੌਲ ਨੂੰ ਸੋਲਵ ਕੀਤਾ ਜਾਏ ਕਿਸੇ ਵੀ ਤਰੀਕੇ ਨਾਲ, ਲੇਕਿਨ ਵੀਡੀਓ ਜਿਹੜੀ ਉਹ ਦਿਖਾਈ ਜਾਏ, ਵੀਡੀਓ ਦੇ ਵਿੱਚ ਜਿਹੜੀ ਉਹਨਾਂ ਨੇ ਵੀਡੀਓ ਬਣਾਈ, ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ ਮੈਂ ਕੀ ਕੀਤਾ, ਉਹਨਾਂ ਨੇ ਕੀ ਕੀਤਾ।